ਟ੍ਰੈਫਿਕ ਵਾਲੇ ਲੋਕਾਂ ਦੀ ਗੱਡੀਆਂ ਚੱਕ ਚੱਕ ਕੇ ਚਲਾਨ ਤਾਂ ਕਰੀ ਜਾਂਦੇ ਪਏ, ਲੇਕਿਨ ਜਿਹੜੇ ਉਹ ਮੁਰਗੀ ਫਾਰਮਾਂ ਤੇ ਜਿਹੜੀਆਂ ਗੱਡੀਆਂ ਆ, ਨਾ ਹੀ ਉਹਨਾਂ ਕੋਲ ਪੇਪਰ ਆ, ਨਾ ਹੀ ਪਰਮਿਟ। ਹਜ਼ਾਰਾਂ ਗੱਡੀਆਂ ਜਿਹੜੀਆਂ ਜਲੰਧਰ ਸ਼ਹਿਰ ਦੇ ਵਿੱਚ ਮੁਰਗੀਆਂ ਲੈ ਕੇ ਸੜਕਾਂ ਤੇ ਘੁੰਮਦੀ ਔਰ ਬਿਮਾਰੀ ਨੂੰ ਜਿਹੜਾ ਇੱਕ ਸੱਦਾ ਦੇ ਰਹੀ ਹੈ ਕਿ ਜਿਹੜਾ ਮੁਰਗੀ ਫਾਰਮ ਦੀ ਜਿਹੜੀ ਇਹ ਗੱਡੀਆਂ, ਜਿਹੜੇ ਜਾਲੇ ਆ, ਉਹ ਜਾਲੇ ਅਲਾਉਡ ਨਹੀਂ ਹੈਗੇ।
ਕੋਈ ਜਿਹੜੇ ਬੰਦੇ ਆ ਰੂਲ ਨੂੰ ਤੋੜ ਰਹੇ ਆ, ਉਹਨਾਂ ਦੇ ਖਿਲਾਫ ਐਕਸ਼ਨ ਹੋਏਗਾ ਤੇ ਟ੍ਰੈਫਿਕ ਦੇ ਪੁਆਇੰਟ ਆਫ View ਨਾਲ ਵੀ ਤੇ ਅਦਰਵਾਈਜ਼ ਵੀ ਜੋ ਇਲੀਗਲ ਚੀਜ਼ਾਂ ਕਰ ਰਹੇ ਆ, ਉਹਨਾਂ ਤੇ ਪੂਰਾ ਸਖਤ ਐਕਸ਼ਨ ਲਿਆ ਜਾਏਗਾ।
ਤੇ ਜਿਹਦੇ ਵਿੱਚ ਮੁਰਗੀ ਲੈ ਕੇ ਜਾਂਦੇ, ISI ਦੇ ਡੱਬੇ ਆ, ਉਹ ਡੱਬੇ ਜਿਹੜੇ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਹੁੰਦੇ, ਉਹਦੇ ਵਿੱਚ ਹੀ ਮੁਰਗੀ ਆਪਾਂ ਲੈ ਕੇ ਜਾ ਸਕਦੇ। ਜਾਂਦੇ ਜਾਂਦੇ ਅੱਧੇ ਉਹਨਾਂ ਦੇ ਪੱਖ ਸੜਕਾਂ ਤੇ ਹੀ ਉੱਡ ਜਾਂਦੇ ਆ ਔਰ ਜਦੋਂ ਲੋਕ ਖਾਂਦੇ, ਉਹ ਬਿਮਾਰੀ ਦਾ ਘਰ। ਉਹਨਾਂ ਨੇ ਦਿੱਤਾ ਆਸ਼ਵਾਸਨ ਤੇ ਅਸੀਂ ਇੱਕ ਅੱਧੇ ਦਿਨ ਚ ਕਾਰਵਾਈ ਕਰਾਂਗੇ। ਜੇਕਰ ਨਹੀਂ ਕਰਦੇ ਕਾਰਵਾਈ, ਫਿਰ ਸਾਡਾ ਜਿਹੜਾ ਅੰਦੋਲਨ ਇਹਨਾਂ ਦੇ ਖਿਲਾਫ ਸੇ ਪ੍ਰੋਟੈਸਟ ਕਰਨਾ ਪਊ, ਉਹ ਵੀ ਅਸੀਂ ਕਰਾਂਗੇ।
ਸ਼ਹਿਰ ਦੇ ਵਿੱਚ ਜਿਹੜੀਆਂ ਇਲੀਗਲ ਪੋਲਟਰੀ ਫਾਰਮ ਦੀਆਂ ਗੱਡੀਆਂ ਚੱਲਦੀਆਂ ਹੈਗੀਆਂ, ਉਹਦੇ ਉੱਪਰ ਕਾਰਵਾਈ ਕਰਵਾਉਣ ਵਾਸਤੇ ਸ਼ਿਵ ਸੈਨਾ ਲਾਈਨ ਦੇ ਯੁਵਾ ਰਾਸ਼ਟਰੀ ਪ੍ਰਧਾਨ ਜਿਹੜੇ ਸੁਨੀਲ ਕੁਮਾਰ ਬੰਟੀ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ। ਅੱਜ ਉਹਨਾਂ ਸ਼ਿਕਾਇਤ ਪੱਤਰ ਜਿਹੜਾ ਦਿੱਤਾ ਹੈ, ਅੱਜ ਬੰਟੀ ਜੀ ਜਿਹੜਾ ਸ਼ਿਕਾਇਤ ਪੱਤਰ ਦਿੱਤਾ, ਕੀ ਕਹਿਣਾ ਇਸ ਬਾਰੇ?
ਜੈ ਸ਼੍ਰੀ ਰਾਮ ਜੀ, ਮੈਂ ਸ਼ਿਵ ਸੈਨਾ ਤੋਂ ਯੁਵਾ ਰਾਸ਼ਟਰੀ ਅਧਿਅਕਸ਼ ਸ਼ਿਵ ਸੈਨਾ ਲਾਈਨ ਤੋਂ। ਅੱਜ ਜਿਹੜਾ ਟ੍ਰੈਫਿਕ ਦੇ ਇੰਚਾਰਜ ਸਾਹਿਬ ਹੈ ਜਿਹੜਾ, ਅੱਜ ਉਹਨਾਂ ਨੇ ਇੱਕ ਮੰਗ ਪੱਤਰ ਦਿੱਤਾ, ਇੱਕ ਮੰਗ ਕੀਤੀ ਗਈ ਹੈ, ਜਿਸ ਮੰਗ ਦੇ ਦੌਰਾਨ ਕਿ ਜਿਹੜੇ ਸ਼ਹਿਰ ਦੇ ਵਿੱਚ ਮੁਰਗੀ ਫਾਰਮ ਹੈ ਔਰ ਮੁਰਗੀ ਫਾਰਮ ਦੀਆਂ ਜਿਹੜੀਆਂ ਗੱਡੀਆਂ ਆ, ਉਹਨਾਂ ਦੇ ਵਿੱਚ ਮੁਰਗੀਆਂ ਜਿਹੜੀਆਂ ਇੱਦਾਂ ਲੱਦ ਕੇ ਲੈ ਕੇ ਜਾਂਦੇ ਆ, ਜਿੱਦਾਂ ਸੜਕਾਂ ਤੇ ਜਦੋਂ ਜਾਂਦੀਆਂ ਉਹਨਾਂ ਦੇ ਪੱਖ ਜਿਹੜੇ ਉੱਡੇ ਹੁੰਦੇ, ਬਿਮਾਰੀ ਦਾ ਇੱਕ ਘਰ ਬਣਿਆ ਪਿਆ। ਟ੍ਰੈਫਿਕ ਵਾਲੇ ਲੋਕਾਂ ਦੀ ਗੱਡੀਆਂ ਚੱਕ ਚੱਕ ਕੇ ਚਲਾਨ ਤਾਂ ਕਰੀ ਜਾਂਦੇ ਪਏ, ਲੇਕਿਨ ਜਿਹੜੇ ਉਹ ਮੁਰਗੀ ਫਾਰਮਾਂ ਤੇ ਜਿਹੜੀਆਂ ਗੱਡੀਆਂ ਆ, ਨਾ ਹੀ ਉਹਨਾਂ ਕੋਲ ਪੇਪਰ ਆ, ਨਾ ਹੀ ਪਰਮਿਟ। ਰੋਜ਼ਾਨਾ ਹਜ਼ਾਰਾਂ ਗੱਡੀਆਂ ਜਿਹੜੀਆਂ ਜਲੰਧਰ ਸ਼ਹਿਰ ਦੇ ਵਿੱਚ ਮੁਰਗੀਆਂ ਲੈ ਕੇ ਸੜਕਾਂ ਤੇ ਘੁੰਮਦੀ ਔਰ ਬਿਮਾਰੀ ਨੂੰ ਜਿਹੜਾ ਇੱਕ ਸੱਦਾ ਦੇ ਰਹੀ ਹੈ। ਜਿਹਦਾ ਅਸੀਂ ਰਿਟਨ ਦੇ ਵਿੱਚ ਉਹਦੇ ਵਿੱਚ ਪੇਪਰ ਵੀ ਲਾਏ ਆ ਕਿ ਜਿਹੜਾ ਮੁਰਗੀ ਫਾਰਮ ਦੀ ਜਿਹੜੀ ਇਹ ਗੱਡੀਆਂ, ਜਿਹੜੇ ਜਾਲੇ ਆ, ਉਹ ਜਾਲੇ ਅਲਾਉਡ ਨਹੀਂ ਹੈਗੇ। ਜਿਹੜੇ ਉਹਦੇ ਵਿੱਚ, ਜਿਹਦੇ ਵਿੱਚ ਮੁਰਗੀ ਲੈ ਕੇ ਜਾਂਦੇ, ISI ਦੇ ਡੱਬੇ ਆ, ਉਹ ਡੱਬੇ ਜਿਹੜੇ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਹੁੰਦੇ, ਉਹਦੇ ਵਿੱਚ ਹੀ ਮੁਰਗੀ ਆਪਾਂ ਲੈ ਕੇ ਜਾ ਸਕਦੇ। ਲੇਕਿਨ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਸ਼ਾਇਦ ਕਿਸੇ ਨਾ ਕਿਸੇ ਦੀ ਰਹਿਨੁਮਾਈ ਦੇ ਹੇਠ ਜਲੰਧਰ ਦੇ ਵਿੱਚ ਇਹ ਕੰਮ ਹੋ ਰਿਹਾ ਵਾ। ਅੱਜ ਟ੍ਰੈਫਿਕ ਇੰਚਾਰਜ ਨੂੰ ਜਿਹੜੀ ਅਸੀਂ ਸ਼ਿਕਾਇਤ ਦਿੱਤੀ, ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਇੱਕ ਅੱਧੇ ਦਿਨ 'ਚ ਅਸੀਂ ਇਹ ਗੱਡੀਆਂ ਜਿਹੜੀਆਂ ਬਾਉਂਡ ਕਰਾਂਗੇ ਔਰ ਬਣਦੀ ਜਿਹੜੀ ਕਾਰਵਾਈ ਕਰਾਂਗੇ।
ਗੱਲ ਕਰੀਏ ਇਹਦੇ ਵਿੱਚ ਆਪਾਂ ਕਾਫੀ ਵਾਰ ਦੇਖਣ ਨੂੰ ਆ ਕਿ ਇਹਨਾਂ ਪੇਪਰ ਵੀ ਜਿਹੜੇ ਨਹੀਂ ਮਿਲਦੇ ਹੈਗੇ, ਉਹਨਾਂ ਬਾਰੇ ਕੀ ਕਹਿਣਾ?
ਪੇਪਰ ਬਿਲਕੁਲ ਬਿਨਾਂ ਪਰਮਿਟ ਤੋਂ ਗੱਡੀਆਂ ਚੱਲ ਰਹੀਆਂ। ਸਭ ਤੋਂ ਵੱਡੀ ਗੱਲ ਹੈ ਜੀ, ਦੇਖੋ ਸਰਕਾਰ ਨੇ ਜੇ ਮੁਰਗੀਆਂ ਦਾ, ਦੇਖੋ ਮੁਰਗੀ ਫਾਰਮ ਬਣੇ, ਏਡੀ ਵੱਡੀ ਵੱਡੀ ਕੰਪਨੀਆਂ ਹੈਗੀਆਂ, ਜੇ ਉਹਦੇ ISI ਦੇ ਡੱਬੇ ਬਣੇ ਪਏ ਜਿਸ ਵਿੱਚ ਮੁਰਗੀ ਅਸੀਂ ਲਿਜਾ ਸਕਦੇ ਆ, ਲੇਕਿਨ ਜੇ ਉਹ ISI ਦੇ ਡੱਬੇ ਆ ਜਿਨ੍ਹਾਂ ਵਿੱਚ ਮੁਰਗੀਆਂ ਜਾਂਦੀਆਂ, ਜੇ ਉਹ ਡੱਬੇ ਨਹੀਂ ਲੈ ਕੇ ਜਾਂਦੇ, ਜਾਲੀਆਂ ਦੇ ਵਿੱਚ ਮੁਰਗੀਆਂ ਲੈ ਕੇ ਜਾਂਦੇ ਆ, ਜਾਂਦੇ ਜਾਂਦੇ ਅੱਧੇ ਉਹਨਾਂ ਦੇ ਪੱਖ ਸੜਕਾਂ ਤੇ ਹੀ ਉੱਡ ਜਾਂਦੇ ਆ ਔਰ ਜਦੋਂ ਲੋਕ ਖਾਂਦੇ, ਉਹ ਬਿਮਾਰੀ ਦਾ ਘਰ ਔਰ ਬਿਮਾਰੀਆਂ ਲੋਕਾਂ ਨੂੰ ਮੁਰਗੀ ਫਾਰਮ ਵਾਲੇ ਦੇ ਰਹੇ ਆ। ਅਸੀਂ ਇਹੋ ਹੀ ਮੰਗ ਕੀਤੀ ਹੈ ਕਿ ਸੜਕਾਂ ਤੇ ਬਿਨਾਂ ਪਰਮਿਟ ਤੋਂ ਤੇ ਇੱਕ ਗੱਡੀਆਂ ਜਾ ਰਹੀਆਂ, ਦੂਜੀ ਬਿਮਾਰੀ ਦਾ ਸੱਦਾ ਦੇ ਰਹੇ। ਉਹਨਾਂ ਨੇ ਗੱਲ ਕੀਤੀ ਇਹਨਾਂ ਨਾਲ, ਉਹਨਾਂ ਨੇ ਦਿੱਤਾ ਆਸ਼ਵਾਸਨ ਤੇ ਅਸੀਂ ਇੱਕ ਅੱਧੇ ਦਿਨ ਚ ਕਾਰਵਾਈ ਕਰਾਂਗੇ। ਜੇਕਰ ਨਹੀਂ ਕਰਦੇ ਕਾਰਵਾਈ, ਫਿਰ ਸਾਡਾ ਜਿਹੜਾ ਅੰਦੋਲਨ ਇਹਨਾਂ ਦੇ ਖਿਲਾਫ ਸੇ ਪ੍ਰੋਟੈਸਟ ਕਰਨਾ ਪਊ, ਉਹ ਵੀ ਅਸੀਂ ਕਰਾਂਗੇ।
ਤੁਹਾਡਾ ਕੀ ਕਹਿਣਾ ਜੀ ਇਸ ਮਾਮਲੇ ਨੂੰ ਲੈ ਕੇ?
ਦੇਖੋ ਜੀ, ਤੁਹਾਨੂੰ ਵੈਸੇ ਸਾਡੇ ਸੁਨੀਲ ਬੰਟੀ ਜੀ ਨੇ ਵਿਸਤਾਰ ਨਾਲ ਸਮਝਾਤਾ। ਇਹ ਜਿਹੜੀਆਂ ਦੇਖੋ ਗੱਡੀਆਂ ਆਉਂਦੀਆਂ, ਬਾਹਰੋਂ ਵੀ ਆਉਂਦੀਆਂ, ਕੁਝ ਜਿਹੜੇ ਸਕੂਲੀ ਬੱਚੇ ਆ ਉਹਨਾਂ ਨੂੰ ਬੜੀ ਪ੍ਰੋਬਲਮ। ਇਹਨਾਂ ਦਾ ਟਾਈਮਿੰਗ ਨਾਲ ਸਵੇਰੇ ਜਿਹੜਾ ਹੈਗਾ 8:30 ਤੋਂ ਲੈ ਕੇ 9 ਵਜੇ ਦੇ ਵਿੱਚ ਦਾ ਟਾਈਮਿੰਗ ਹੈਗਾ। ਉਸ ਦੌਰਾਨ ਉਹ ਸਕੂਲ ਦੇ ਬੱਚੇ ਹੋ ਗਏ, ਹੋਰ ਲੋਕੀ ਜੌਬ ਜਾਣ ਵਾਲੇ, ਸਰਕਾਰੀ ਨੌਕਰੀਆਂ ਵਾਲੇ, ਬਹੁਤ ਲੋਕ ਆ ਜਿਹੜੇ ਇਹਨਾਂ ਨਾਲ ਪਰੇਸ਼ਾਨ ਹੁੰਦੇ। ਸਭ ਤੋਂ ਵੱਡੀ ਗੱਲ, ਇਹ ਸਿਰਫ ਬਿਮਾਰੀ ਦਾ ਘਰ ਬਣ ਰਹੀਆਂ। ਦੇਖੋ, ਬਿਮਾਰੀਆਂ ਨਾਲ ਕਈ ਚੀਜ਼ਾਂ ਦੀ ਪ੍ਰੋਬਲਮ ਸ਼ੁਰੂ ਹੋ ਜਾਣੀ ਹੈ। ਅਸੀਂ ਤੇ ਸਰਕਾਰ ਅੱਗੋਂ, ਪ੍ਰਸ਼ਾਸਨ ਅੱਗੋਂ ਤੇ ਟ੍ਰੈਫਿਕ ਇੰਚਾਰਜ ਨੂੰ ਜਿਹੜੀ ਸ਼ਿਕਾਇਤ ਦਿੱਤੀ ਹੈ ਤੇ ਇਹੀ ਮੰਗ ਕਰਦੇ ਆ, ਜਿਹੜੀ ਬਣਦੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਦੀ ਗੱਡੀਆਂ ਬੌਂਡ ਕਰਾਈਆਂ ਜਾਣ ਤੇ ਜਿਹੜੇ ਇਹਨਾਂ ਦੇ ਬਾਕੀ ਜਿਹੜੇ ਇਹਨਾਂ ਦੇ ISI ਵਾਲੇ ਡੱਬੇ ਬਣੇ ਆ, ਜੋ ਮਾਰਕਾ ਲੱਗਾ ਹੋਇਆ, ਜੋ ਇਹਨਾਂ ਦੀ ਗੱਡੀਆਂ ਹੈਗੀਆਂ, ਉਹ ਸਾਰੀ ਇਹਦੀ ਚੈਕਿੰਗ, ਬਕਾਇਦਾ ਚੈਕਿੰਗ ਕੀਤੀ ਜਾਵੇ।
ਗੱਲ ਕਰਦੇ ਪਾਰਕਿੰਗ ਦੀ ਜਿਹੜੀ ਇਸ ਕਰਕੇ ਸਮੱਸਿਆ ਆਉਂਦੀ ਹੈ।
ਪਾਰਕਿੰਗ ਦੇ ਜਦੋਂ ਦੇਖੋ ਇਹ ਇੰਨਾ ਧੱਕਾ ਕਰਦੇ, ਜਦੋਂ ਦਿਲ ਕਰਦਾ ਇਹਨਾਂ ਦਾ ਵਿੱਚੇ ਗੱਡੀ ਰੋਕ ਕੇ ਉੱਥੇ ਸਮਾਨ ਲਾਣਾ ਸ਼ੁਰੂ ਕਰਦੇ, ਚਾਹੇ ਮਗਰ ਕੋਈ ਬੰਦਾ ਹੋਵੇ, ਇਹ ਕਿਸੇ ਦੀ ਕੋਈ ਪਰਵਾਹ ਨਹੀਂ ਕਰਦੇ, ਜਿਹਦੇ ਨਾਲ ਕੋਈ ਗੰਭੀਰ ਐਕਸੀਡੈਂਟ ਵੀ ਹੋ ਸਕਦਾ ਵਾ, ਹੋਰ ਵੀ ਕੋਈ ਮਨਚਾਹੀ ਘਟਨਾ ਹੋ ਸਕਦੀ ਹੈ।
ਜਗ੍ਹਾ ਜਗ੍ਹਾ ਉੱਪਰ ਜਿਹੜੀਆਂ ਗੱਡੀਆਂ ਖੜੀਆਂ ਕਰ ਦਿੰਦੇ ਆ, ਉਹਨਾਂ ਬਾਰੇ ਕੀ?
ਦੇਖੋ, ਜਗ੍ਹਾ ਜਗ੍ਹਾ ਇਹ ਆਪਣਾ ਰਾਜ ਸਮਝ ਕੇ ਬੈਠੇ। ਦੇਖੋ, ਇਹਨਾਂ ਦੇ ਮਗਰ ਕੋਈ ਨਾ ਕੋਈ ਸੁਰੱਖਿਆ ਹੈਗਾ ਵਾ, ਇਹਨਾਂ ਨੂੰ ਕੋਈ ਨਾ ਕੋਈ ਸਪੋਰਟ ਕਰਦਾ ਵਾ। ਹੈ ਤੇ ਕੰਮ ਇਲੀਗਲੀ ਕਰਦੇ ਆ। ਬੜੀ ਜ਼ਿਆਦਾ ਜਗ੍ਹਾਵਾਂ ਹੈਗੀਆਂ, ਜਾਂ ਕਪੂਰਥਲਾ ਰੋਡ ਤੇ ਲਾ ਲਓ, ਠੀਕ ਹੈ ਜੀ, ਆਦਰਸ਼ ਨਗਰ ਲਾ ਲਓ, ਗੁਰੂ ਨਾਨਕ ਮਿਸ਼ਨ ਲਾ ਲਓ, ਸਕਾਈਲਾ ਚੌਂਕ ਲਾ ਲਓ, ਹਰ ਜਗ੍ਹਾ ਦੇ ਇੱਧਰ ਬੈਠੇ ਹੋਏ ਇਹਨਾਂ ਨੇ ਆਪਣਾ ਇੱਕ ਸਮਰਾਜ ਬਣਾ ਲਿਆ ਵਾ। ਇਹ ਕਿਸੇ ਕੋਲ, ਪ੍ਰਸ਼ਾਸਨ ਕੋਲ, ਕਿਸੇ ਸਰਕਾਰ ਕੋਲ ਕੋਈ ਇਹਨਾਂ ਦਾ ਡਰ ਆਪ ਨਹੀਂ ਹੈਗਾ। ਅਸੀਂ ਤੇ ਮੰਗ ਇਹੀ ਕਰਦੇ ਹਾਂ ਸਰਕਾਰ ਕੋਲ, ਜਿਹੜੀ ਬਣਦੀ ਕਾਰਵਾਈ ਇਹਨਾਂ ਦੀ ਕੀਤੀ ਜਾਵੇ।
ਸ਼ਹਿਰ ਦੇ ਵਿੱਚ ਜਿਹੜੀਆਂ ਇਲੀਗਲ ਆਪਣਾ ਪੋਲਟਰੀ ਫਾਰਮ ਜਿਹੜੀਆਂ ਗੱਡੀਆਂ ਹੈਗੀਆਂ, ਉਹਨੂੰ ਜਿਹੜਾ ਬੰਦ ਕਰਨ ਦੀ ਮੰਗ ਨੂੰ ਲੈ ਕੇ ਜਿਹੜਾ ਸ਼ਿਵ ਸੈਨਾ ਵਾਲੇ ਅੱਜ ਮੰਗ ਪੱਤਰ ਦੇਣ ਆਏ ਆ, ਸ਼ਿਕਾਇਤ ਦਿੱਤੀ ਮਹੇਸ਼ ਸੈਣੀ ਜੀ ਜਿਹੜੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਜਿਹੜੀ ਅੱਜ ਉਹਨਾਂ ਨੇ ਕੰਪਲੇਂਟ ਦਿੱਤੀ ਹੈ, ਇਸ ਬਾਰੇ ਕੀ ਕਹਿਣਾ ਹੈ?
ਮੇਰੇ ਕੋਲ ਹੁਣੇ ਹੀ ਕੰਪਲੇਂਟ ਆਈ ਹੈ ਜੀ ਪ੍ਰਧਾਨ ਜੀ ਵੱਲੋਂ, ਤੇ ਜਿਹੜੀਆਂ ਗੱਲਾਂ ਇਹਨਾਂ ਨੇ ਮੇਰੇ ਧਿਆਨ 'ਚ ਲਿਆਂਦੀਆਂ ਆ, ਉਹ ਉਹਨਾਂ ਦੇ ਬਿਲਕੁਲ ਜਿਹੜੇ ਬੰਦੇ ਆ ਰੂਲ ਨੂੰ ਤੋੜ ਰਹੇ ਆ, ਉਹਨਾਂ ਦੇ ਖਿਲਾਫ ਐਕਸ਼ਨ ਹੋਏਗਾ ਤੇ ਟ੍ਰੈਫਿਕ ਦੇ ਪੁਆਇੰਟ ਆਫ View ਨਾਲ ਵੀ ਤੇ ਅਦਰਵਾਈਜ਼ ਵੀ ਜੋ ਇਲੀਗਲ ਚੀਜ਼ਾਂ ਕਰ ਰਹੇ ਆ, ਉਹਨਾਂ ਦੇ ਪੂਰਾ ਸਖਤ ਐਕਸ਼ਨ ਲਿਆ ਜਾਏਗਾ।
ਇਹਦੇ ਵਾਸਤੇ ਸਰ ਕੋਈ ਸਪੈਸ਼ਲ ਨਾਕਾਬੰਦੀ ਵਗੈਰਾ ਕੀਤੀ ਜਾਏਗੀ?
ਬਿਲਕੁਲ ਜੀ, ਸਾਡੇ ਸ਼ਹਿਰ ਦੇ ਵਿੱਚ ਚਾਰ ਸਾਡੇ ਜ਼ੋਨ ਬਣਾਏ ਆ ਅਸੀਂ। ਚਾਰੇ ਜ਼ੋਨ ਇੰਚਾਰਜਸ ਨੂੰ ਸਪੈਸ਼ਲ ਹਦਾਇਤ ਕਰਾਂਗੇ, ਆਪਣੇ ਟ੍ਰੈਫਿਕ ਦੇ PCR ਦੇ ਮੁਲਾਜ਼ਮਾਂ ਨੂੰ ਵੀ ਪ੍ਰੋਪਰ ਹਦਾਇਤ ਕਰਾਂਗੇ ਕਿ ਇਹਨਾਂ ਗਲਤ ਬੰਦਿਆਂ ਦੇ ਖਿਲਾਫ ਕਾਨੂੰਨੀ ਐਕਸ਼ਨ ਲਿਆ ਜਾਏ।
ਸਰ, ਕਈ ਵਾਰ ਆਪਾਂ ਦੇਖਿਆ ਜਿੱਦਾਂ ਰੋਡ ਦੇ ਉੱਪਰ ਵੀ ਇਹਨਾਂ ਨੇ ਗੱਡੀਆਂ, ਜਿੱਦਾਂ ਨਹਿਰ ਤੋਂ ਕਪੂਰਥਲਾ ਰੋਡ ਵਾਲੀ ਹੈਗੀ ਹੈ, ਉੱਥੇ ਗੱਡੀਆਂ ਪਾਰਕ ਕੀਤੀਆਂ ਹੁੰਦੀਆਂ, ਨਿਕਲਣਾ ਮੁਸ਼ਕਿਲ ਹੋਇਆ ਹੁੰਦਾ।
ਨਹੀਂ, ਉਹਨਾਂ ਦੇ ਨੋ ਪਾਰਕਿੰਗ ਦੇ ਚਲਾਨ ਕਰਾਂਗੇ ਜੀ। ਮੈਨੂੰ ਜਿਹੜਾ ਇਹਨਾਂ ਨੇ ਹੁਣ ਮੇਰੇ ਧਿਆਨ 'ਚ ਲਿਆਂਦਾ, ਜਿਹੜੇ ਕੁਝ ਜਗ੍ਹਾ ਤੇ ਇਹਨਾਂ ਦੀ ਗੱਡੀਆਂ ਗਲਤ ਤਰੀਕੇ ਨਾਲ ਖੜੀਆਂ ਹੁੰਦੀਆਂ, ਇੰਪਾਊਂਡ ਕਰਾਂਗੇ ਜੀ ਉਹਨਾਂ ਦੇ ਨੋ ਪਾਰਕਿੰਗ ਚਲਾਨ ਵੀ।